ਅਗਲੀ ਗੱਲ ਕਰੀਏ ਮਾਨ ਸਾਹਿਬ ਦੀ। ਮਾਨ ਸਾਹਿਬ ਕਰਾਊਡ ਪੁਲਰ ਦੇ ਤੌਰ ਤੇ ਜਾਣੇ ਜਾਂਦੇ ਆ। ਉਹਨਾਂ ਨੂੰ ਇਹ ਦੇਖਿਆ ਜਾਂਦਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ, ਰੈਲੀਆਂ ਦੇ ਵਿੱਚ, ਸਭਾਵਾਂ ਦੇ ਵਿੱਚ ਜੇ ਕੋਈ ਇਕੱਠ ਕਰਨ ਦੀ ਸਮਰੱਥਾ ਰੱਖਦਾ ਤੇ ਭਗਵੰਤ ਮਾਨ ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਨੇ। ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਇੱਕ ਇਕੱਠ ਦਾ ਜ਼ਿਕਰ ਕਰ ਹੀ ਦਿੱਤਾ ਸੀਗਾ, ਜਿਹਦੇ ਵਿੱਚ ਸੱਦੇ ਦਿੱਤੇ ਗਏ ਸੀ ਸੱਤ ਸੌ ਪਰਿਵਾਰਾਂ ਨੂੰ, ਪਰ ਹੁਣ ਕਹਿੰਦੇ ਇਸ ਤੋਂ ਵੀ ਇੱਕ ਕਦਮ ਹੋਰ ਅੱਗੇ ਪੁੱਟ ਲਿਆ ਗਿਆ। ਮਾਨ ਸਾਹਿਬ ਦੀ ਰੈਲੀ ਦੇ ਵਿੱਚ ਜੇ ਕੋਈ ਇਕੱਠ ਕਰੂਗਾ, ਸਰਪੰਚ, ਐਮਸੀ ਕੋਈ ਵੀ, ਤਾਂ ਉਹਨਾਂ ਨੂੰ ਗ੍ਰਾਂਟ ਦਾ ਲਾਲਚ ਦਿੱਤਾ ਗਿਆ ਵੀ ਗ੍ਰਾਂਟ ਦਿੱਤੀ ਜਾਊਗੀ ਤੁਹਾਨੂੰ। ਆ ਸ਼ਰਮਾ ਜੀ, ਤੁਹਾਡੀ ਆਵਾਜ਼।
ਜਦ ਤੋਂ ਪ੍ਰਵੀਨ ਜੀ, ਜਦ ਤੋਂ ਪਿੰਡਾਂ ਦੇ ਸਰਪੰਚ ਸੱਤਾ ਦੇ, ਐਮ ਐਲ ਏਆਂ ਦੇ, ਪਾਰਟੀਆਂ ਦੇ ਬਣਨ ਲੱਗ ਪਏ, ਤਦ ਤੋਂ ਪਿੰਡਾਂ ਦੇ ਵਿੱਚ ਬਹੁਤ ਖੜੋਤ ਆਈ ਹੈ ਤੇ ਬਹੁਤ ਨਿਗਾਰ ਆਇਆ।
ਹੂੰ ਹੂੰ। ਹੂੰ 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 ਜੀ ਜੀ।
ਆ ਹੁਣ ਚੁਰੰਜਾ ਪਿੰਡਾਂ ਦਾ ਮਾਮਲਾ ਖਾਸਾ ਭਖਿਆ, ਜਿਹ 'ਚੋਂ ਚੌਵੀ ਪਿੰਡਾਂ ਦੇ ਲਈ ਜਥੇਬੰਦੀਆਂ ਵੀ ਮੈਦਾਨ 'ਚ ਨਿੱਤਰ ਆਈਆਂ ਤੇ ਪੰਜਾਬ ਸਰਕਾਰ ਕਹਿੰਦੀ ਆ ਅਸੀਂ ਕਲੋਨੀਆਂ ਲਈ ਜ਼ਮੀਨ ਲੈਣੀ ਹੈ, ਤੇ ਟਕਰਾਅ ਤਾਂ ਭਾਰਤਮਾਲਾ ਪ੍ਰੋਜੈਕਟ ਲਈ ਵੀ ਕੇਂਦਰ ਨਾਲ ਚੱਲੀ ਜਾਂਦਾ ਕਿਸਾਨਾਂ ਦਾ, ਤੇ ਪੰਜਾਬ ਸਰਕਾਰ ਤਾਂ ਉੱਥੇ ਵੀ ਕਿਸਾਨਾਂ ਨਾਲ ਨਹੀਂ ਖੜ ਰਹੀ, ਤੇ ਇੱਥੇ ਤਾਂ ਫਿਰ ਕੀ ਖੜਨਾ, ਇੱਥੇ ਤਾਂ ਉਹ ਧੱਕਾ ਕਰਨ ਤੇ ਆ ਗਈ ਆ।
ਹੂੰ ਹੂੰ। ਨਹੀਂ ਖੜਦਾ। ਹੂੰ। ਜੀ।
ਸੋ ਇਸ ਧੱਕੇਸ਼ਾਹੀ ਦੇ ਵਿੱਚ ਪੰਜਾਬ ਦੇ ਕਿੰਨੇ ਹੀ ਪਿੰਡਾਂ ਦੇ ਸਰਪੰਚਾਂ ਦਾ ਰੋਲ ਵੀ ਸਵਾਲਾਂ ਦੇ ਘੇਰੇ 'ਚ ਆ ਗਿਆ ਕਿ ਉਹ ਸਰਕਾਰ ਦੇ ਨਾਲ ਪਾਲੇ 'ਚ ਖੜੇ ਨੇ, ਉਹਨਾਂ ਨੇ ਮਤੇ ਪਾਏ ਨੇ, ਆਹ ਕੀਤਾ, ਜ਼ਮੀਨਾਂ ਦੇਣ ਦੇ ਵਿੱਚ ਉਹਨਾਂ ਦਾ ਰੋਲ ਹੈ, ਸਾਰਾ ਕੁਛ ਹੈ। ਸੋ ਇਹ ਪੰਚਾਇਤੀ ਸਰਪੰਚ ਜਦੋਂ ਸੱਤਾ ਨਾਲ ਮਿਲਦੇ ਨੇ ਤੇ ਫਿਰ ਪਿੰਡ ਆਪਣੀ ਤਾਕਤ ਪਛਾਣ ਲਵੇ, ਜਾਂ ਤਾਂ ਹਮੀਰ ਹਮੀਰ ਭਾਜੀ ਹੋਰਾਂ ਦਾ ਉਹ ਫਾਰਮੂਲਾ ਕਿ ਗ੍ਰਾਮ ਸਭਾ ਵਾਲੇ ਫਾਰਮੂਲੇ ਤੇ ਆ ਜਾਓ, ਫਿਰ ਬੁਲਾ ਲਓ ਗ੍ਰਾਮ ਸਭਾ।
ਹੂੰ। ਹੂੰ ਹੂੰ।
ਪੰਜਾਬ ਪੰਜਾਬ ਦੇ ਪਿੰਡਾਂ ਦਾ ਹਰ ਵੋਟਰ, ਜੇ ਵੀਹ ਪਰਸੈਂਟ ਵੋਟਰ ਵੀ ਇਕੱਠੇ ਹੋ ਕੇ ਫੈਸਲਾ ਕਰ ਲੈਣ ਤਾਂ ਕੀ ਮਜਾਲ ਆ ਕੋਈ ਫੈਸਲਾ ਕਰ ਜੂਗਾ, ਸਰਪੰਚ ਇੱਕ ਪਾਸੇ ਹੋਵੇ ਤੇ ਸਾਰੀ ਪੰਚਾਇਤ ਇੱਕ ਪਾਸੇ ਹੋਵੇ ਫਿਰ।
ਹੂੰ।
ਸੋ ਇਹ ਸਾਰਾ ਪਹਿਲੂ ਵੀ ਹੈਗਾ।
ਹੂੰ।
ਤੇ ਦੂਸਰਾ, ਜੇ ਜ਼ਮੀਨ ਵਾਲਾ ਮਸਲਾ ਵੀ ਹੈ ਤਾਂ ਵੀ ਪਿੰਡ ਫੈਸਲਾ ਕਰ ਸਕਦਾ, ਜਿਹੜੇ ਜ਼ਮੀਨ ਵਾਲੇ ਨਹੀਂ ਹੈਗੇ ਉਹ ਵੀ ਫੈਸਲਾ ਕਰ ਸਕਦੇ, ਕਿਉਂਕਿ ਇਹਦੇ ਨਾਲ ਪਿੰਡ ਵੀ ਉੱਜੜਨਾ।
ਜੀ ਜੀ।
ਸੋ ਇਹ ਸਾਰੀ ਪ੍ਰਕਿਰਿਆ ਤਾਂ ਇੱਕ ਪਾਸੇ ਚੱਲ ਰਹੀ ਹੈ, ਦੂਸਰੇ ਪਾਸੇ ਪੰਜਾਬ ਸਰਕਾਰ ਦਾ ਇੱਕ ਆਮ ਆਦਮੀ ਪਾਰਟੀ ਦਾ ਐਮ ਐਲ ਏ ਸਰਪੰਚਾਂ ਨੂੰ ਆਫਰ ਕਰ ਰਿਹਾ ਕਿ ਬਈ ਮਾਨ ਸਾਹਿਬ ਦੀ ਰੈਲੀ 'ਚ ਇਕੱਠ ਕਰੋ ਤੇ ਪੰਜ ਲੱਖ ਦੀ ਗ੍ਰਾਂਟ ਪਾਓ।
ਹੂੰ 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 ਹੂੰ।
ਮੈਨੂੰ ਯਾਦ ਹੈ badal ਸਾਹਿਬ ਕਰਿਆ ਕਰਦੇ ਸੀ ਸੰਗਤ ਦਰਸ਼ਨ,
ਜੀ।
ਤੇ ਸੰਗਤ ਦਰਸ਼ਨਾਂ 'ਚ ਫਿਰ ਗ੍ਰਾਂਟਾਂ ਵੰਡਦੇ ਹੋਏ ਕਹਿ ਦਿੰਦੇ ਹੁੰਦੇ ਸੀ, ਕਾਕਾ ਜੀ ਮਾੜਾ ਮੋਟਾ ਲਾ ਵੀ ਦਿਓ ਪਿੰਡਾਂ ਤੇ।
ਹਾਂਜੀ ਹਾਂਜੀ।
ਹੁਣ ਇਹ ਲਾ ਵੀ ਦਿਓ ਮਾੜਾ ਮੋਟਾ ਦਾ ਮਤਲਬ ਇਹ ਹੈ ਕਿ ਬਾਕੀ ਤਾਂ ਤੁਹਾਨੂੰ ਇਹ ਦਿੱਤਾ ਖਾਣ ਨੂੰ, ਪਰ ਥੋੜਾ ਜਿਹਾ ਕਿਤੇ ਰੰਗ ਰੋਗਨ ਵਾਲੀ ਕੁਚੀ ਫੇਰ ਵੀ ਲਿਓ।
ਹੂੰ।
ਹੁਣ ਇੱਥੇ ਸਵਾਲ ਇਹ ਹੈ ਕਿ ਇਕੱਠ ਤਾਂ ਸਰਪੰਚ ਕਰਕੇ ਦੇਣ ਰੈਲੀਆਂ 'ਚ, ਤੇ ਗ੍ਰਾਂਟ ਤੁਸੀਂ ਕਹਿੰਦੇ ਹੋ ਅਸੀਂ ਪਿੰਡ ਨੂੰ ਦੇਵਾਂਗੇ, ਤੇ ਗ੍ਰਾਂਟ ਸਰਪੰਚ ਨੂੰ ਹੀ ਜਾਊਗੀ ਨਾ, ਪਿੰਡ ਨੂੰ ਕਿਉਂ ਜਾਊਗੀ ਬਾਈ?
ਹੂੰ। ਸਹੀ ਹੈ।
ਤੋ ਸਵਾਲ ਤਾਂ ਇਕੱਠ ਦਾ ਹੈ ਨਾ।
ਹੂੰ।
ਜਦੋਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ 'ਚ ਜਿਹੜੀ ਮਰਜ਼ੀ ਧਿਰ ਇਕੱਠ ਕਰੇ ਰੈਲੀਆਂ 'ਚ, ਅੱਜ ਕੱਲ੍ਹ ਇਕੱਠ ਹੁੰਦਾ ਕਿਵੇਂ ਹੈ ਕਿ ਬੱਸ ਸਾਡੀ, ਏਸੀ ਗੱਡੀਆਂ ਸਾਡੀਆਂ ਜਾਣਗੀਆਂ ਬਾਈ, ਹੈਂ, ਖਾਣ ਪੀਣ ਦਾ, ਰੋਟੀ ਪਾਣੀ ਦਾ, ਚਾਹ ਪਾਣੀ ਦਾ, ਲੱਸੀ ਦਾ ਪ੍ਰਬੰਧ ਹੋਊਗਾ, ਤੇ ਮੁੜਦੇ ਹੋਏ ਸ਼ਾਮ ਨੂੰ ਰੰਗੀਨ ਪਾਣੀ ਦਾ ਪ੍ਰਬੰਧ ਵੀ ਹੋਊਗਾ, ਤੇ ਜਿਹੜਾ ਕੋਈ ਹੋਰ ਕੁਝ ਮਾਲ 'ਚ ਪਾਣੀ ਛਕਦਾ ਉਹਦੇ ਲਈ ਉਹ ਪ੍ਰਬੰਧ ਹੋਊਗਾ। ਸੋ ਇਸ ਤਰ੍ਹਾਂ ਦਾ ਰੈਲੀਆਂ 'ਚ ਇਕੱਠ ਹੁੰਦਾ। ਫਿਰ ਜੇ ਸਰਪੰਚਾਂ ਨੇ ਇਹ ਫਾਰਮੂਲੇ ਤੇ ਇਕੱਠ ਕਰਕੇ ਦੇਣਾ, ਫਿਰ ਦੱਸੋ ਗ੍ਰਾਂਟ, ਅਗਲਾ ਕਹਿੰਦਾ ਹੱਕ ਤਾਂ ਮੇਰਾ ਬਣਦਾ। ਹੋਇਆ ਕੀ, ਪਠਾਨ ਮਾਜਰਾ ਹੋਰਾਂ ਦਾ ਖੇਤਰ ਹੈ, ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਦੇ ਵਿਧਾਨ ਸਭਾ ਹਲਕਾ ਸਨੌਰ ਦੇ ਵਿੱਚ ਦੇਵੀਗੜ੍ਹ ਖੇਤਰ ਦੇ ਵਿੱਚ ਪਿੰਡ ਹੈ ਦੁੱਧਨ ਸਾਧਾ।
ਹੂੰ ਹੂੰ। ਠੀਕ ਹੈ ਜੀ।
ਦੁੱਧਨ ਸਾਧਾ ਪਿੰਡ ਦੀ ਪੁਰਾਣੀ ਜਿਹੜੀ ਸਬ ਤਹਿਸੀਲ ਸੀ ਉਹਨੂੰ ਬਦਲ ਕੇ ਹੁਣ ਪੂਰਨ ਤਹਿਸੀਲ ਦਾ ਦਰਜਾ ਦਿੱਤਾ ਜਾ ਰਿਹਾ।
ਹੂੰ ਹੂੰ ਹੂੰ।
ਤੇ ਪੂਰਨ ਤਹਿਸੀਲ ਦੇ ਦਰਜੇ ਦੇ ਲਈ ਜਿਹੜੀ ਉੱਥੇ ਤਹਿਸੀਲ ਕੰਪਲੈਕਸ ਬਣਾਇਆ ਗਿਆ ਉਹਦਾ ਉਦਘਾਟਨ ਹੋਣਾ ਇੱਕ ਜੂਨ ਨੂੰ।
ਹੂੰ ਹੂੰ।
ਇੱਕ ਜੂਨ ਨੂੰ ਮੁੱਖ ਮੰਤਰੀ ਸਾਹਿਬ ਆ ਰਹੇ ਨੇ ਦੇਵੀਗੜ੍ਹ ਦੇ ਇਸ ਪਿੰਡ ਦੁੱਧਨ ਸਾਧਾਂ ਦੇ ਵਿੱਚ, ਤੇ ਇਹਦਾ ਉਦਘਾਟਨ ਕਰਨ ਤੋਂ ਬਾਅਦ ਉਹਨਾਂ ਨੇ ਦੁੱਧਨ ਸਾਧਾ ਦੀ ਮੰਡੀ ਦੇ ਵਿੱਚ ਵੱਡੀ ਰੈਲੀ ਕਰਨੀ ਹੈ।
ਜੀ। ਠੀਕ ਆ।
ਤੇ ਪਠਾਨ ਮਾਜਰਾ ਜੀ ਕਹਿੰਦੇ ਵੀ ਪਹਿਲੀ ਵਾਰ ਆ ਰਹੇ ਹੋ ਸਾਡੇ ਪਿੰਡ 'ਚ ਮਾਨ ਸਾਹਿਬ, ਇਸ ਲਈ ਵੀ ਆਪਣਾ ਇਹ ਫਰਜ਼ ਬਣਦਾ ਕਿ ਆਪਾਂ ਐਡਾ ਬੜਾ ਇਕੱਠ ਕਰਕੇ ਦਿਖਾਈਏ ਕਿ ਲੋਕ ਖੜਖੜ ਦੇਖਣ। ਤੇ ਇਸ ਲਈ ਮੈਂ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੱਧ ਇਕੱਠ ਕਰੂਗਾ ਉਹਨੂੰ ਪੰਜ ਲੱਖ ਦੀ ਸਰਕਾਰੀ ਗ੍ਰਾਂਟ। ਮਤਲਬ ਇਹ ਕੇਂਦਰ ਵਾਲਾ ਨਰਿੰਦਰ ਮੋਦੀ ਵਾਲਾ ਡਬਲ ਇੰਜਨ ਵਾਲਾ ਫਾਰਮੂਲਾ
ਹੂੰ।
ਕਿ ਵੀ ਜੇ ਤਾਂ ਸਾਡੀ ਭਾਈਵਾਲ ਦੀ ਐਨਡੀਏ ਦੀ ਜਾਂ ਬੀਜੇਪੀ ਦੀ ਸਰਕਾਰ ਹੈ ਫਿਰ ਤਾਂ ਅਸੀਂ ਉਸ ਸੂਬੇ ਦੀ ਬਾਂਹ ਫੜਾਂਗੇ, ਨਹੀਂ ਤਾਂ ਫਿਰ ਅਸੀਂ ਪੰਜਾਬ ਮੰਗ ਤੰਗੇ ਕਰਾਂਗੇ ਉਹਨੂੰ ਜਿੱਥੇ ਸਾਡੀ ਸਰਕਾਰ ਨਹੀਂ ਹੈਗੀ।
ਹੂੰ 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 ਹੂੰ। ਨਹੀਂ ਹੈਗੀ, ਸਹੀ ਗੱਲ ਹੈ।
ਮਤਲਬ ਜਨਾਬ ਤੁਸੀਂ ਕੇਂਦਰ ਸਰਕਾਰ ਹੋ ਤੇ ਹਰ ਸੂਬਾ ਤੁਹਾਡਾ ਉਸੇ ਤਰ੍ਹਾਂ ਰਾਬਤਾ, ਉੱਥੋਂ ਵੀ ਜੀਐਸਟੀ ਉਵੇਂ ਹੀ ਉਹਦਾ ਟੈਕਸ ਤੁਸੀਂ ਇਕੱਠੇ ਕਰਦੇ ਹੋ, ਤੇ ਤਾਂ ਵੀ ਤੁਸੀਂ ਇਹ ਵਿਤਕਰਾ।
ਹਾਂਜੀ, ਬਿਲਕੁਲ।
ਉਸੇ ਤਰ੍ਹਾਂ ਇਹ ਹੈ ਕਿ ਵੀ ਪਿੰਡਾਂ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਪਿੰਡਾਂ ਦੀ ਬਾਂਹ ਫੜਨਾ, ਨਾ ਕਿ ਇਸ ਲਈ ਉਹ ਫੜਨੀ ਹੈ ਜਿਹੜਾ ਇਕੱਠ ਕਰਕੇ ਦਊਗਾ ਉਹਦੇ ਲਈ ਗ੍ਰਾਂਟ ਹੈ, ਦੂਏ ਪਿੰਡਾਂ ਦਾ ਕੀ ਕਸੂਰ ਹੈ ਵੀ ਫਿਰ
ਹੂੰ।
ਕੀ ਪੰਜਾਬ ਦੀ ਸਰਕਾਰ ਸਿਰਫ ਰੈਲੀਆਂ ਦੇ ਹਿਸਾਬ ਨਾਲ ਚੱਲਦੀ ਹੈ ਫਿਰ?
ਸਹੀ ਗੱਲ ਹੈ ਜੀ, ਬਿਲਕੁਲ।
ਇਹਦਾ ਮਤਲਬ ਤੁਸੀਂ ਸਿਰਫ ਪਾਰਟੀ ਉਹ ਚਲਾ ਰਹੇ ਹੋ ਨਾ, ਫਿਰ ਸਰਕਾਰ ਤਾਂ ਚਲਾ ਨਹੀਂ ਰਹੇ। ਤੇ ਮੈਂ ਤਾਂ ਕਹਿੰਦਾ ਵੀ ਸਰਪੰਚ ਇਸ ਇਲਾਕੇ ਦੇ, ਦੇਵੀਗੜ੍ਹ ਵਾਲੇ ਇਲਾਕੇ ਦੇ ਸਾਰੇ ਸਨੌਰ ਖੇਤਰ ਦੇ ਸਰਪੰਚ ਆਪਸ ਵਿੱਚ ਇੱਕ ਮੀਟਿੰਗ ਕਰ ਲੈਣ ਸਰਪੰਚਾਂ ਦੀ ਕਿ ਵੀ ਤੈਅ ਕਰ ਲਓ ਹਰ ਪਿੰਡ ਨੇ ਤਿੰਨ ਸੌ ਬੰਦਾ ਹੀ ਲੈ ਕੇ ਜਾਣਾ, ਹਰ ਪਿੰਡ ਨੇ ਸੌ ਬੰਦਾ ਹੀ ਲੈ ਕੇ ਜਾਣਾ, ਇੱਕੋ ਸਾਰ ਬੰਦੇ ਲੈ ਜਾਓ ਗਿਣ ਕੇ, ਕਹਿ ਲਓ ਜੀ ਸਾਰੇ ਪਿੰਡ ਬਰਾਬਰ ਵੱਡਾ ਇਕੱਠ ਕਰਕੇ ਇਹਨੇ ਦੇ ਦਿਓ ਇਕੱਲੇ ਇਕੱਲੇ ਪਿੰਡ ਨੂੰ ਪੰਜ ਪੰਜ ਲੱਖ।
ਹੂੰ। ਹੂੰ। ਸਹੀ ਹੈ।
ਪਰ ਜਨਾਬ ਪਿੰਡਾਂ ਦੇ ਬਣੋ ਤਾਂ ਸਹੀ, ਤਾਂ ਪਿੰਡਾਂ ਦੇ ਲੋਕ ਤੁਹਾਡੇ ਨਾਲ ਇਕੱਠ ਵੀ ਕਰਨ। ਸੋ ਜਦੋਂ ਪਾਰਟੀਆਂ ਦੇ ਸਰਪੰਚ ਹੋਣਗੇ ਫਿਰ ਪਾਰਟੀਆਂ ਦੇ ਇਕੱਠ ਹੋ ਜਾਣਗੇ ਬਈ।
ਹੂੰ।